ਕਿਹੋ ਜਿਹੀ ਲੱਗੀ ਸਾਡੀ ਆਲੂ ਬੀਜਣ ਵਾਲੀ ਮਸ਼ੀਨ? ਆਓ ਸੁਣੀਏ ਸਿੱਧਾ ਕਿਸਾਨ ਭਰਾ ਤੋਂ।
ਸਤਿ ਸ਼੍ਰੀ ਅਕਾਲ ਕਿਸਾਨ ਵੀਰੋ। ਅਹ ਅੱਜ ਸਾਡੇ ਭਰਾ ਨੇ ਇਹ ਫਤਿਹਪੁਰ ਤੋਂ, ਆਪਣਾ ਅਟਕ ਢੱਬੇ ਤੋਂ ਇਹਨਾਂ ਨੇ ਮਸ਼ੀਨ ਬੁੱਕ ਕਰਵਾਈ ਆ। ਤੁਸੀਂ ਆਪਣਾ ਪੂਰਾ ਆਪਣਾ ਉਹ- ਉਹ ਦੱਸੋ ਜੀ ਐਡਰੈਸ, ਜਾਣੀ ਕਿ ਨਾਮ ਕੀ ਹੈ ਬਾਈ ਜੀ ਤੁਹਾਡਾ?
ਮੇਰਾ ਨਾਮ ਹਰਦੀਪ ਸਿੰਘ ਹੈ।
ਪਿੰਡ ਜੀ?
ਪਿੰਡ ਸਾਡਾ ਜਾਲਾ ਹੈ, ਜ਼ਿਲ੍ਹਾ ਪਟਿਆਲਾ ਹੈ।
ਜ਼ਿਲ੍ਹਾ ਜੀ? ਠੀਕ ਹੈ ਜੀ।
ਜਾਲਾ ਪਿੰਡ ਤੇ ਆਲੂ ਹੁੰਦਾ। ਅਸੀਂ ਉਰੇ ਗੁਰਦੇਵ ਐਗਰੋ ਇੰਡਸਟਰੀ ਦੇ ਵਿੱਚ ਆਏ ਤੇ ਇੱਕ ਦੋ ਫਰਮਾਂ ਤੇ ਹੋਰ ਵੀ ਘੁੰਮੇ, ਪਰ ਸਾਨੂੰ ਇਹਨਾਂ ਦੀ ਕੁਝ ਖਾਸੀਅਤਾਂ ਲੱਗੀਆਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਉਹਨਾਂ ਖਾਸੀਅਤਾਂ ਨੂੰ ਦੇਖਦੇ ਹੋਏ ਅਸੀਂ ਇਸ ਮਸ਼ੀਨ ਨੂੰ ਬੁੱਕ ਕਰਵਾ ਰਹੇ ਹਾਂ ਤੇ ਤਕਰੀਬਨ ਤਕਰੀਬਨ ਸਾਨੂੰ ਬਹੁਤ ਵਧੀਆ ਲੱਗੀ।
ਮਸ਼ੀਨ ਪਹਿਲਾਂ ਤੁਸੀਂ ਕੋਈ ਐਡ ਵਗੈਰਾ ਦੇਖੀ ਹੈ ਸਾਡੀ ਕਿ ਕਿਤੇ ਚੱਲਦੀਆਂ ਦੇਖੀਆਂ ਨੇ ਮਸ਼ੀਨਾਂ ਇੱਥੇ?
ਨਹੀਂ, ਸਾਡਾ ਡਿਸਕਸ਼ਨ ਹੋਇਆ ਵੀ ਮਾਰਕੀਟ ਦੇ ਵਿੱਚ ਗੁਰਦੇਵ ਵਾਲਿਆਂ ਦੀ ਕਾਫੀ ਵਧੀਆ ਮਸ਼ੀਨ ਚੱਲਦੀ ਹੈ।
ਯਾਨੀ ਕਿ ਆਰ ਐਸ ਗੁਰਦੇਵ ਦੀ ਕਿ ਮਸ਼ੀਨ ਵਧੀਆ ਚੱਲ ਰਹੀ ਹੈ, ਤਾਂ ਉਹਨੂੰ ਦੇਖ ਕੇ ਤੁਸੀਂ ਆਪਣਾ ਮਸ਼ੀਨ ਬੁੱਕ ਕਰਵਾਈ।
ਹਾਂ। ਬਿਲਕੁਲ ਜੀ, ਬਿਲਕੁਲ ਬਿਲਕੁਲ।
ਠੀਕ ਹੈ ਨਾ ਜੀ। ਤੇ ਦੋ ਵੱਟਾਂ ਵਾਲੀ ਲਿੱਤੀ ਹੈ ਜੀ ਤੁਸੀਂ ਅੱਜ ਮਸ਼ੀਨ?
ਹਾਂ, ਦੋ ਵੱਟਾਂ ਵਾਲਾ ਲਿਆ ਜੀ।
ਠੀਕ ਹੈ ਜੀ। ਕਿਵੇਂ ਲੱਗੀ ਹੁਣ ਤੱਕ ਦੀ ਸਾਡੀ ਡੀਲਿੰਗ, ਕਿਵੇਂ ਲੱਗੀ? ਇੱਥੇ ਆ ਕੇ ਕਿਵੇਂ ਲੱਗਿਆ ਤੁਹਾਨੂੰ ਫੈਕਟਰੀ 'ਚ? ਜੋ ਸੁਣਿਆ ਸੀ ਉਹੀ ਕੁਛ ਤੁਹਾਨੂੰ ਇੱਥੇ?
ਨਹੀਂ ਨਹੀਂ, ਤੁਸੀਂ ਜੋ ਦੱਸਿਆ ਉਹੀ ਮਸ਼ੀਨ ਦੇ ਵਿੱਚ ਹੈ।
ਹਨਾ ਜੀ, ਉਹੀ ਮਸ਼ੀਨ ਦੇ ਵਿੱਚ।
ਤੇ ਜਿਵੇਂ ਕਿ ਚਾਸੀ ਅਟੈਚ ਹੈ, ਠੀਕ ਹੈ, ਸਿੰਪਲ ਨਹੀਂ ਤੁਸੀਂ ਲਾਈ ਜਾਂ ਵੱਟਾਂ ਵਾਲਾ ਪਿੱਛੇ ਤੁਸੀਂ ਸਪੈਸ਼ਲ ਲਾਇਆ ਹੋਇਆ, ਤੇ ਸਾਰਾ ਕੁਝ ਫਿਕਸ ਹੈ ਤੇ ਸਾਨੂੰ ਵਧੀਆ ਲੱਗਿਆ, ਠੀਕ ਹੈ।
ਠੀਕ ਹੈ। ਹਾਂਜੀ ਹਾਂਜੀ। ਯਾਨੀ ਕਿ ਐਵੇਂ ਤਾਂ ਨਹੀਂ ਜਿਵੇਂ ਐਡ ਦੇ ਵਿੱਚ ਕੁਝ ਹੋਰ ਦੇਖਿਆ ਹੋਵੇ, ਇੱਥੇ ਆ ਕੇ ਕੁਝ ਹੋਰ ਨਿਕਲਿਆ ਹੋਵੇ?
ਨਹੀਂ ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ, ਇਦਾਂ ਦਾ ਕੁਝ ਨਹੀਂ।
ਠੀਕ ਹੈ, ਬਹੁਤ ਬਹੁਤ ਧੰਨਵਾਦ ਬਾਈ ਜੀ ਤੁਹਾਡਾ ਜੀ।
ਠੀਕ ਹੈ ਜੀ, thank ਯੂ ਜੀ।
ਤੁਸੀਂ ਵੀ ਵੇਖੋ, ਜਾਂਚ ਪੜਤਾਲ ਕਰੋ ਤੇ ਲਵੋ ਸਹੀ ਫੈਸਲਾ ਆਪਣੀ ਆਲੂ ਦੀ ਖੇਤੀ ਦੇ ਲਈ। ਤੇ ਹੋਰ ਵਧੇਰੇ ਜਾਣਕਾਰੀ ਲਈ ਸਾਨੂੰ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰੋ।